ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਜੀ ਗਾਰਡਨਿੰਗ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬੂਟਿਆਂ ਬਾਰੇ ਗੱਲ ਨਹੀਂ ਜੀ ਕਰਨੀ, ਅੱਜ ਆਪਾਂ ਗੱਲ ਕਰਾਂਗੇ ਆਹ ਜਿਹੜੀਆਂ ਦੋ ਚੀਜ਼ਾਂ, ਜੇ ਤੁਸੀਂ ਟੈਰਸ ਗਾਰਡਨਿੰਗ ਕਰਦੇ ਹੋ ਜਾਂ ਥੱਲੇ ਕਿਤੇ ਜ਼ਮੀਨ ਤੇ ਵੀ ਗਾਰਡਨਿੰਗ ਕਰਦੇ ਹੋ ਤਾਂ ਇਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ। ਇਹਨਾਂ ਦੀ ਆਪਾਂ ਡਾਈਮੈਂਸ਼ਨ ਦੀ ਗੱਲ ਕਰਾਂਗੇ, ਕਿਵੇਂ ਤੁਸੀਂ ਇਹ ਬਣਵਾ ਸਕਦੇ ਹੋ। ਪਹਿਲਾਂ ਆਪਾਂ ਕੰਮ ਦੀ ਗੱਲ ਇਹ ਕਰਦੇ ਹਾਂ ਕਿ ਇਹ ਕੰਮ ਕਿਵੇਂ ਕਰਦੇ ਆ, ਕਿਸ ਤਰ੍ਹਾਂ ਅਸੀਂ ਆਪਣੇ ਆ ਦੇਖੋ ਸਾਡਾ ਸਾਰਾ ਗਾਰਡਨ ਛੱਤ ਉੱਪਰ ਹੀ ਬਣਿਆ, ਕਿਸ ਤਰ੍ਹਾਂ ਅਸੀਂ ਇਹਨੂੰ ਜਿਹੜਾ ਇਸਤੇਮਾਲ ਦੇ ਵਿੱਚ ਲਿਆਉਂਦੇ ਹਾਂ। ਚਲੋ ਜੀ, ਪਹਿਲਾਂ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ ਜਿਹੜੀ ਅਸੀਂ ਆਹ ਰੇਹੜੀ ਬਣਾਈ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਜੀ ਆਪਾਂ ਇਸ ਚੀਜ਼ ਦੀ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜੇ ਸਾਰੇ ਗਮਲੇ ਆ ਬਾਰਾਂ ਬਾਈ ਬਾਰਾਂ ਇੰਚ ਦੇ ਗਰੋ ਬੈਗ ਜਾਂ ਤੋਂ ਵੱਡੇ ਗਰੋ ਬੈਗ ਨੇ, ਮਿੱਟੀ ਦੇ ਭਰੇ ਹੋਏ ਆ, ਵਜਨ ਹੁੰਦਾ। ਅਕਸਰ ਜਦੋਂ ਆਪਾਂ ਚੁੱਕਦੇ ਹਾਂ ਕਈ ਵਾਰ ਨਾ, ਗਾਰਡਨਿੰਗ ਜ਼ਿਆਦਾਤਰ ਹੁੰਦਾ ਥੋੜ੍ਹੇ ਜਿਹੇ ਵੱਧ ਉਮਰ ਦੇ ਲੋਕ ਕਰਨਾ ਪਸੰਦ ਕਰਦੇ ਨੇ, ਪਰ ਉਹਨਾਂ ਵਾਸਤੇ ਪਰੇਸ਼ਾਨੀ ਹੋ ਜਾਂਦੀ ਹੈ ਕਿ ਇਹਨਾਂ ਗਮਲਿਆਂ ਨੂੰ ਆਪਾਂ ਚੁੱਕਣਾ ਕਿੱਦਾਂ, ਇੱਕ ਥਾਂ ਤੋਂ ਦੂਜੀ ਥਾਂ ਕਿਵੇਂ ਕਰਨਾ। ਜਿਵੇਂ ਤੁਸੀਂ ਅੱਜ ਦੇਖੋ, ਅੱਜ ਅਸੀਂ ਕੀ ਕਰਨਾ ਹੈ ਕਿ ਸਾਡੇ ਕੋਲ ਜੀ ਇਸ ਸਾਈਡ ਆ ਜਾਓ, ਸਾਡੇ ਕੋਲ ਕੁਛ ਟਮਾਟਰ ਦੇ ਬੂਟਿਆਂ ਦੇ ਗਮਲੇ ਇੱਧਰ ਪਏ ਆ ਜੀ। ਅਸੀਂ ਕੀ ਕਰਨਾ, ਇਹਨਾਂ ਨੂੰ ਅਸੀਂ ਚੁੱਕ ਕੇ ਇੱਥੋਂ ਧੁੱਪ ਵਾਲੀ ਜਗ੍ਹਾ ਤੇ ਕਰਨਾ। ਅੱਜ ਕੁਛ ਗਮਲੇ ਅਸੀਂ ਉੱਥੋਂ ਹਟਾਏ ਆ ਜੀ। ਤੇ ਦੇਖੋ, ਜੇਕਰ ਆਪਾਂ ਇਹਨੂੰ ਚੁੱਕ ਕੇ ਖੜਦੇ ਹਾਂ, ਦੋ ਤਿੰਨ ਨੁਕਸਾਨ ਨੇ। ਇੱਕ ਤਾਂ ਦੇਖੋ ਇਹ ਪਾੜ ਸਕਦੇ ਨੇ, ਦੂਸਰਾ ਕੀ ਹੈ ਕਿ ਵਜਨ ਜ਼ਿਆਦਾ ਆ। ਆਪਾਂ ਇੱਕ ਅੱਧਾ ਗਮਲਾ ਤਾਂ ਲੈ ਜਾਵਾਂਗੇ, ਪਰ ਜ਼ਿਆਦਾ ਜਦੋਂ ਖੜਨ ਦੀ ਕੋਸ਼ਿਸ਼ ਕਰਾਂਗੇ ਤੇ ਆਪਣੇ ਲੱਕ ਤੇ ਜ਼ੋਰ ਆਉਣਾ ਹੀ ਹੁੰਦਾ। ਕਿਉਂਕਿ ਜਿਵੇਂ ਦੱਸਿਆ, ਜਵਾਨ ਬੰਦਾ ਤਾਂ ਕਰ ਸਕਦਾ, ਪਰ ਜੇ ਕੋਈ ਬਜ਼ੁਰਗ ਗਾਰਡਨਿੰਗ ਕਰਦਾ ਤਾਂ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਦੇਖੋ, ਇਸ ਤਰ੍ਹਾਂ ਅਸੀਂ ਇਹਨੂੰ ਜਿਹੜਾ ਇੱਥੇ ਨਾਲ ਲਾਇਆ ਜੀ, ਤੇ ਹੌਲੀ ਜਿਹੀ ਗਮਲਾ ਆਪਾਂ ਤਾਂਹ ਚੁੱਕਾਂਗੇ ਔਰ ਇਸ ਤਰ੍ਹਾਂ ਤੁਸੀਂ ਇਹਨੂੰ ਨਾਲ ਇੱਥੇ ਲਾ ਲੈਣਾ। ਆਹ ਦੇਖੋ ਜੀ, ਔਰ ਦੇਖੋ ਕਿੰਨਾ ਸੌਖਾ। ਔਰ ਆਪਾਂ ਇਹਨੂੰ ਇਸ ਤਰ੍ਹਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾ ਸਕਦੇ ਹਾਂ, ਕੁਛ ਜ਼ਿਆਦਾ ਜ਼ੋਰ ਨਹੀਂ ਲੱਗਦਾ। ਆਹ ਦੇਖੋ, ਇਸ ਗਮਲੇ ਨੂੰ ਜੀ ਅਸੀਂ ਰੱਖਣਾ ਆ ਇਸ ਥਾਂ ਦੇ ਉੱਤੇ, ਤੇ ਦੇਖੋ ਇਸ ਤਰ੍ਹਾਂ ਬੜੀ ਆਸਾਨੀ ਨਾਲ ਆਪਾਂ ਇਹਨੂੰ ਇੱਥੇ ਸ਼ਿਫਟ ਕਰ ਦਿੱਤਾ ਜੀ। ਦੇਖੋ ਕਿੰਨਾ ਸੌਖਾ ਇਹਦੇ ਨਾਲ ਹੋ ਜਾਂਦਾ ਹੈ। ਇਕੱਲੇ ਗਮਲੇ ਨਹੀਂ ਦੋਸਤੋ, ਜਦੋਂ ਤੁਸੀਂ ਕੋਈ ਔਰਗੈਨਿਕ ਖਾਦ ਜਿਵੇਂ ਵਰਮੀ ਕੰਪੋਸਟ ਦੇ ਤੋੜੇ ਆਪਾਂ ਲੈ ਕੇ ਆਉਂਦੇ ਹਾਂ ਤੇ ਆਪਾਂ ਉਹ ਵੀ ਕੋਸ਼ਿਸ਼ ਕਰ ਸਕਦੇ ਕਿ ਇਹਦੇ ਤੇ ਆਪਾਂ ਲਿਆ ਸਕਦੇ ਹਾਂ ਇਸ ਚੀਜ਼ ਦੇ ਉੱਤੇ। ਸੋ ਆਪਣੀ ਰਿਕੁਆਇਰਮੈਂਟ ਦੇ ਮੁਤਾਬਿਕ ਤੁਸੀਂ ਇਹਨੂੰ ਬਣਾ ਸਕਦੇ ਹੋ ਜੀ। ਤੁਸੀਂ ਬੇਸ ਦੇ ਸਕਦੇ ਹੋ, ਤਕਰੀਬਨ ਪੰਦਰਾਂ ਇੰਚ ਦੇ ਕਰੀਬ ਹੈਗਾ ਆ। ਤੇ ਆਹ ਸਪੋਰਟ ਵਾਸਤੇ ਜਗ੍ਹਾ ਬਣਾਈ ਆ ਜੀ, ਤੇ ਇਹਦੀ ਬੈਕ ਸਾਈਡ ਤੇ ਕੁਝ ਸਰੀਏ ਲਾ ਕੇ ਅਸੀਂ ਜਿਹੜੀ ਇਹਦੀ ਸਪੋਰਟ ਇੱਥੋਂ ਦਵਾਈ ਆ ਕਿ ਜਿਹਦੇ ਨਾਲ ਜ਼ਿਆਦਾ ਵਜਨ ਇਹ ਚੁੱਕ ਸਕੇ। ਸੋ ਆਹ ਦੇਖੋ ਇੱਧਰ ਟਾਇਰ ਦੇ ਉੱਤੋਂ, ਇਹ ਟਾਇਰ ਕੋਈ ਬੈਰਿੰਗ ਤੇ ਨਹੀਂ ਹੈਗੇ, ਇਹ ਸਿੱਧੇ ਹੀ ਜਿਹੜਾ ਲੱਠ ਦੇ ਵਿੱਚ ਪਾਏ ਹੋਏ ਨੇ ਤੇ ਅੱਗੋਂ ਇੱਥੋਂ ਬੰਦ ਕੀਤੇ ਨੇ। ਆਹ ਦੇਖੋ, ਔਰ ਮੇਰੇ ਖਿਆਲ ਨਾਲ ਕਾਫੀ ਵਜਨ ਜਿਹੜਾ ਇਹ ਚੁੱਕ ਸਕਦਾ। ਸੋ ਜੇ ਤੁਸੀਂ ਗਾਰਡਨਿੰਗ ਦੇ ਸ਼ੌਕੀਨ ਹੋ ਤੇ ਗਮਲੇ ਚੁੱਕਣ ਦੇ ਵਿੱਚ ਥੋੜ੍ਹੀ ਬਹੁਤੀ ਤੁਹਾਨੂੰ ਪਰੇਸ਼ਾਨੀ ਹੈਗੀ ਹੈ ਤਾਂ ਤੁਸੀਂ ਇਹਦੀ ਵਰਤੋਂ ਵੀ ਕਰ ਸਕਦੇ ਹੋ। ਬਾਕੀ ਦੋਸਤੋ, ਇਸ ਤੋਂ ਬਾਅਦ ਆਪਾਂ ਹੁਣ ਗੱਲ ਕਰੀਏ ਕਿ ਆਹ ਕੀ ਚੀਜ਼ ਹੈਗੀ ਹੈ। ਦੇਖੋ ਇਹਨੂੰ ਸਾਰੇ ਬੰਨੇ ਜਿਹੜੇ ਆ ਅਸੀਂ ਜਿਹੜੇ ਚੱਕੇ ਪਹੀਏ ਜਿਹੜੇ ਲਾਏ ਹੋਏ ਨੇ। ਇਹਦਾ ਮਕਸਦ ਕੀ ਹੈਗਾ? ਕਈ ਵਾਰ ਜਦੋਂ ਆਪਾਂ ਗੋਡੀ ਕਰਦੇ, ਦੇਖੋ ਤੁਸੀਂ ਇੱਥੇ ਆ ਸਾਡੀ ਕਿਆਰੀ ਆ ਜੀ, ਤੇ ਕਿਆਰੀ ਉੱਪਰ ਆਪਾਂ ਜਦੋਂ ਇਸ ਤਰ੍ਹਾਂ ਗੋਡੀ ਕਰਦੇ ਹਾਂ ਕੀ ਹੁੰਦਾ ਕਿ ਜ਼ਿਆਦਾ ਚਿਰ ਜਦੋਂ ਲੱਕ ਸਾਡਾ ਝੁਕਿਆ ਰਹਿੰਦਾ ਤਾਂ ਲੱਕ ਦਰਦ ਹੋਣਾ ਸ਼ੁਰੂ ਹੋ ਜਾਂਦਾ। ਇਸੇ ਤਰੀਕੇ ਨਾਲ ਜਦੋਂ ਝੁੱਕ ਕੇ ਅਸੀਂ ਇਹਨਾਂ ਗਮਲਿਆਂ ਦੇ ਵਿੱਚ ਜਾਂ ਇਹਨਾਂ ਡਰੰਮ ਵਾਲੀਆਂ ਕਿਆਰੀਆਂ ਦੇ ਵਿੱਚ ਅਸੀਂ ਗੋਡੀ ਕਰਦੇ ਹਾਂ ਜਾਂ ਕੋਈ ਚੀਜ਼ ਲਾਉਂਦੇ ਹਾਂ ਤਾਂ ਲੱਕ ਦੀ ਪ੍ਰੋਬਲਮ ਆਉਂਦੀ। ਸੋ ਇਹਦੇ ਵਾਸਤੇ ਦੋਸਤੋ ਅਸੀਂ ਇਹ ਚੀਜ਼ ਰੱਖੀ ਆ। ਕਈ ਵਾਰ ਕਿਉਂਕਿ ਸਾਡੇ ਫਾਦਰ ਸਾਹਿਬ ਛੱਤ ਉੱਪਰ ਆਉਂਦੇ ਆ, ਉਹ ਵੀ ਇੱਥੇ ਗਾਰਡਨਿੰਗ ਕਰਦੇ, ਉਹਨਾਂ ਵਾਸਤੇ ਬੜਾ ਸੌਖਾ ਹੋ ਜਾਂਦਾ। ਦੇਖੋ ਤੁਸੀਂ, ਆਪਾਂ ਜਦੋਂ ਗੋਡੀ ਕਰਨੀ ਹੈ ਇਹਦੇ ਉੱਤੇ ਇਸ ਤਰ੍ਹਾਂ ਬਹਿ ਕੇ ਤੁਸੀਂ ਗੋਡੀ ਕਰ ਸਕਦੇ ਹੋ। ਬੂਟਿਆਂ ਨੂੰ ਜੇ ਮਿੱਟੀ ਵਗੈਰਾ ਲਾਉਣੀ ਹੈ, ਜਦੋਂ ਆਪਾਂ ਅਗਲੇ ਬੂਟੇ ਤੇ ਜਾਣਾ, ਤੁਸੀਂ ਦੇਖੋ ਇਹਨੂੰ ਆਪਾਂ ਜਸਟ ਇਸ ਤਰ੍ਹਾਂ ਇਸ ਤਰ੍ਹਾਂ ਸਰਕਾ ਸਕਦੇ। ਦੇਖੋ, ਤੁਹਾਨੂੰ ਬਾਰ-ਬਾਰ ਉੱਠਣ ਦੀ ਲੋੜ ਨਹੀਂ ਹੈਗੀ। ਦੇਖੋ ਜੀ, ਜਿਸ ਤਰ੍ਹਾਂ ਮਰਜ਼ੀ ਤੁਸੀਂ ਜਿੰਨੀ ਜਿੰਨੀ ਦੂਰ ਵੀ ਤੁਸੀਂ ਜਾਣਾ ਤੁਸੀਂ ਜਾ ਸਕਦੇ ਹੋ, ਜਿਸ ਤਰ੍ਹਾਂ ਵੀ ਤੁਸੀਂ ਚਾਹੋ ਤੁਸੀਂ ਗੋਡੀ ਜਿਹੜੀ ਇਹਦੇ ਉੱਤੇ ਜਾ ਕੇ ਕਰ ਸਕਦੇ ਹੋ। ਦੋਸਤੋ, ਹੁਣ ਆਪਾਂ ਇਹਦੀ ਡਾਈਮੈਂਸ਼ਨ ਦੀ ਜੇ ਬਣਾਵਟ ਦੀ ਗੱਲ ਕਰਦੇ ਹਾਂ ਜੀ। ਦੇਖੋ ਤੁਸੀਂ, ਸਭ ਤੋਂ ਪਹਿਲਾਂ ਜਿਹੜੀ ਇਹਦੀ ਲੰਬਾਈ ਹੈਗੀ ਆ ਇਹ ਅਠਾਰਾਂ ਇੰਚ ਦੀ ਹੈ, ਚੌੜਾਈ ਜਿਹੜੀ ਤਕਰੀਬਨ ਬਾਰਾਂ ਇੰਚ ਦੀ ਹੈਗੀ ਆ। ਤੇ ਇਹਦੇ ਉੱਪਰ ਦੋਸਤੋ ਅਸੀਂ ਗੱਦੀ ਲਵਾਈ ਹੈ ਥੋੜ੍ਹਾ ਪੋਲਾ ਰਹੇ। ਇਸ ਤੋਂ ਬਾਅਦ ਦੇਖੋ ਇਹ ਚਾਰ ਪਾਈਪ ਅਸੀਂ ਇੱਕ ਐਂਗਲ ਇਸ ਤਰ੍ਹਾਂ ਬਣਾ ਕੇ ਚਾਰ ਪਾਈਪਾਂ ਲੱਗੀਆਂ ਜੀ। ਰੋਟੇਟ ਕਰਨ ਵਾਲੇ ਜਿਹੜੇ ਟਾਇਰ ਇਹਦੇ ਥੱਲੇ ਆ, ਚਾਰੇ ਟਾਇਰ ਦੇਖੋ, ਕਿਉਂਕਿ ਇਹਦਾ ਫਾਇਦਾ ਕੀ ਹੈਗਾ ਕਿ ਇਹ ਕਿਸੇ ਵੀ ਸਾਈਡ ਤੇ ਜਿਹੜੇ ਆ ਰੋਟੇਟ ਆਪਾਂ ਇਹਨੂੰ ਕਰਾ ਸਕਦੇ ਹਾਂ, ਇਸ ਤਰ੍ਹਾਂ ਰੇੜ ਸਕਦੇ ਹਾਂ ਜੀ। ਬਾਕੀ ਜਿਹੜੀ ਇਹਦੀ ਹਾਈਟ ਹੈਗੀ ਤਕਰੀਬਨ ਪੰਦਰਾਂ ਇੰਚ ਦੀ ਇਹਦੀ ਹਾਈਟ ਹੈਗੀ ਆ। ਸੋ ਦੋਸਤੋ, ਇਹ ਸੀ ਦੋ ਚੀਜ਼ਾਂ ਜਿਨ੍ਹਾਂ ਬਾਰੇ ਅਸੀਂ ਅੱਜ ਗੱਲ ਕਰਨੀ ਸੀ, ਜੋ ਅਸੀਂ ਆਪਣੇ ਗਾਰਡਨ ਦੇ ਵਿੱਚ ਅਸੀਂ ਇਹਨਾਂ ਦੀ ਵਰਤੋਂ ਕਰਦੇ ਹਾਂ ਜੀ। ਬਾਕੀ ਜੇ ਤੁਹਾਡੀ ਰਿਕੁਆਇਰਮੈਂਟ ਹੈਗੀ ਆ ਜੀ, ਤੁਸੀਂ ਆਪਣੇ ਕਿਸੇ ਵੀ ਨੇੜੇ ਮਿਸਤਰੀ ਕੋਲੋਂ, ਕਾਰੀਗਰ ਕੋਲੋਂ ਇਹ ਚੀਜ਼ਾਂ ਜਿਹੜੀਆਂ ਤਿਆਰ ਕਰਵਾ ਸਕਦੇ ਹੋ ਜੀ। ਇਸੇ ਤਰੀਕੇ ਨਾਲ ਅਸੀਂ ਗਾਰਡਨਿੰਗ ਦੇ ਉੱਪਰ ਵੀਡੀਓਸ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।